ਤੇ ਤਸਵੀਰਾਂ ਦੇਖ ਸਕਦੇ ਹੋ, ਸੰਗਤ ਆਉਣੀ ਸ਼ੁਰੂ ਹੋ ਚੁੱਕੀ ਹੈ ਤੇ ਅਸੀਂ ਜੋ ਜੋੜਿਆਂ ਦੀ ਸੇਵਾ ਉਹ ਵੀ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਦੇਖ ਸਕਦੇ ਹੋ live. ਤੇ ਬਾਕੀ ਬੱਦਲਵਾਈ ਵਾਲਾ ਮੌਸਮ ਬਣਿਆ ਹੋਇਆ ਦੋਸਤੋ, ਤੇ ਵੱਧ ਤੋਂ ਵੱਧ ਜੁੜੇ ਰਹੋ ਨਾਲ, ਤੁਹਾਨੂੰ ਜੋ ਵੀ ਅਪਡੇਟ ਆਉਂਦੀ ਰਹੂਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸ ਸਮੇਂ live ਤਸਵੀਰਾਂ ਦੇਖ ਸਕਦੇ ਹੋ ਜਿਹੜੀਆਂ ਜੋੜਾ ਘਰ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਧੰਨ ਧੰਨ ਦੇ ਕੋ
ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਖਰੀ ਦਿਨ ਆ ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬਾਂ ਦੇ ਜਨਮ ਦਿਹਾੜੇ ਤੋਂ ਜਿਹੜੀ live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੰਗਤ ਆਉਣੀ ਸ਼ੁਰੂ ਹੋ ਚੁੱਕੀ ਹੈ ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਮੌਸਮ ਵੀ ਬੱਦਲਵਾਈ ਵਾਲਾ ਬਣਿਆ ਹੋਇਆ, ਜੋ ਹੁਮਸ ਭਰੀ ਗਰਮੀ ਉਹ ਵੀ ਬਣੀ ਹੋਈ ਹੈ। ਸਵੀਲ ਵਾਲੇ ਵੀਰ ਵੀ ਸਵੀਲ ਦੀ ਤਿਆਰੀ ਕਰ ਰਹੇ ਨੇ। ਉਧਰ ਪਾਣੀ ਦੀਆਂ ਬੋਤਲਾਂ ਵੀ ਦੇਖ ਸਕਦੇ, ਸਵੀਲ ਜਿਹੜੀ ਤਿਆਰੀ ਹੋ ਚੁੱਕੀ ਹੈ।
ਕਹੋ ਨਾਨਕ ਰੇ ਮਨਾ।
ਬਾਕੀ ਜੋੜੇ ਘਰ ਦੀ ਸੇਵਾ ਜਿਹੜੀ ਉਹਦੀ ਵੀ ਪੂਰੀ ਤਿਆਰੀ ਹੋ ਚੁੱਕੀ ਹੈ, ਦੇਖ ਸਕਦੇ ਹੋ ਤਸਵੀਰਾਂ। ਤੇ ਸੇਵਾਦਾਰ ਸੇਵਾ ਕਰ ਰਹੇ ਨੇ। ਬਾਕੀ ਸੇਵਾ ਦੇ ਵਿੱਚ ਅਸੀਂ ਵੀ ਹਿੱਸਾ ਪਾ ਰਹੇ ਹਾਂ, ਤਾਂ ਜ਼ਰੂਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਸਭ ਸੁਖ ਦਾਤਾ ਰਾਮ ਹੈ। ਦੂਸਰ ਨਾ ਕੋਇ। ਕਹੋ ਨਾਨਕ ਸੁਨ ਰੇ ਮਨਾ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਤੋਂ ਜੋ live ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸਵੇਰ ਦੇ ਸਮੇਂ ਦੀਆਂ। ਸੰਗਤ ਆ ਜਿਹੜੀ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਸਮਾਗਮ ਦਾ ਆਖਰੀ ਦਿਨ ਆ ਤੇ ਸੰਤ ਬਾਬਾ ਈਸਰ ਸਿੰਘ ਦਾ ਜਨਮ ਦਿਹਾੜਾ, ਤੇ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਸਵੀਰਾਂ live ਤੁਹਾਨੂੰ ਦਿਖਾ ਰਹੇ ਹਾਂ Mosam Punjab TV ਦੇ ਉੱਤੇ।
ਕਹੋ ਨਾਨਕ ਸੁਨ ਰੇ ਮਨਾ। ਘਟਤ ਹੈ।